ਅਕਸਰ ਅਸੀਂ ਇਹ ਕਹਿ ਦਿੰਦੇ ਹਾਂ ਕਿ ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾ ਰਹੀ ਜੀ, ਪੰਜਾਬ ਦਾ ਤਾਂ ਬੇੜਾ ਗਰਕ ਹੋ ਗਿਆ, ਇੱਥੇ ਤਾਂ ਹਿੰਦੀ ਦਾ ਬੋਲਬਾਲਾ ਹੋ ਗਿਆ। ਪਰ ਇਹ ਹਿੰਦੀ ਦਾ ਬੋਲਬਾਲਾ ਹੋਇਆ ਕਿਵੇਂ? ਇਸ ਦੇ ਜ਼ਿੰਮੇਵਾਰ ਕੌਣ ਨੇ? ਪੰਜਾਬੀ ਮਾਂ ਬੋਲੀ ਸਾਡੇ ਤੋਂ ਦੂਰ ਹੋਈ ਹੈ ਜਾਂ ਅਸੀਂ ਪੰਜਾਬੀ ਮਾਂ ਬੋਲੀ ਤੋਂ ਦੂਰ ਹੋਏ ਹਾਂ? ਕਾਰਨ ਕੀ ਹੈ? ਕਦੇ ਪੜਚੋਲਿਆ ਅੰਦਰ ਬੈਠ ਕੇ? ਸਕੂਲਾਂ ਦੇ ਵਿੱਚ ਇਹ ਕਿਉਂ ਕਿਹਾ ਜਾਂਦਾ ਕਿ ਪੰਜਾਬੀ ਦੇਸੀ ਭਾਸ਼ਾ ਜਿਹੀ ਲੱਗਦੀ ਹੈ, ਅਸੀਂ ਤਾਂ ਨਹੀਂ ਬੁਲਵਾਉਂਦੇ, ਅਸੀਂ ਹਿੰਦੀ ਤਾਂ ਇੰਗਲਿਸ਼ ਤਾਂ ਬੁਲਵਾਉਂਦੇ ਹਾਂ। ਸਕੂਲਾਂ ਦੇ ਵਿੱਚ ਜਾਂ ਫਿਰ ਹੋਰ ਕਿਤੇ ਖੁੱਲ੍ਹੀ ਥਾਵਾਂ 'ਤੇ ਪੰਜਾਬੀ ਬੋਲਣ ਤੋਂ ਲੋਕ ਡਰਦੇ ਕਿਉਂ ਹੈ? ਸੋਚਿਆ? ਸਭ ਤੋਂ ਵੱਡਾ ਕਾਰਨ ਇੱਕ ਹੈ ਜਿਸ ਨੂੰ ਅਸੀਂ ਹਾਸੇ ਵਿੱਚ ਟਾਲ ਦਿੰਦੇ ਹਾਂ। ਜੇ ਤਾਂ ਸਾਡੇ ਨਾਲ ਮਦਦ ਵਾਲੇ ਸ਼ਬਦ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ, ਗਾਲਾਂ, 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 ਤਿੰਨ ਵਾਰੀ ਬੋਲੀਆਂ ਨੇ ਮੈਂ। ਸਿਰਫ ਇਹਨਾਂ ਗਾਲਾਂ ਕਰਕੇ ਅਸੀਂ ਪੰਜਾਬੀ ਤੋਂ ਜਾਂ ਪੰਜਾਬੀ ਸਾਡੇ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ। ਅਸੀਂ ਨਹੀਂ ਪੰਜਾਬੀ ਤੋਂ, ਪੰਜਾਬੀ ਮਾਂ ਬੋਲੀ ਸਾਡੇ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਸਤਿਕਾਰ ਦੇਣਾ ਹੀ ਛੱਡ ਦਿੱਤਾ ਹੈ। ਹਰ ਸ਼ਬਦ ਦੇ ਵਿੱਚ ਗਾਲ ਹੁੰਦੀ ਹੈ, ਹਰ ਇੱਕ ਸੈਂਟੈਂਸ ਦੇ ਵਿੱਚ ਗਾਲ ਹੁੰਦੀ ਹੈ। ਕਈ ਸ਼ਬਦ ਤਾਂ ਅਜਿਹੇ ਨੇ ਜਿਹੜੇ ਬੋਲਣੇ ਵੀ ਇੰਨੇ ਭੈੜੇ ਲੱਗਦੇ ਨੇ, ਪਰ ਫਿਰ ਵੀ ਉਹਨਾਂ ਸ਼ਬਦਾਂ ਤੋਂ ਬਗੈਰ ਅਸੀਂ ਇੱਕ ਵੀ ਸੈਂਟੈਂਸ ਪੂਰਾ ਨਹੀਂ ਕਰਦੇ। ਸਵੇਰੇ ਉੱਠਦੇ ਹਾਂ, ਰਾਤ ਨੂੰ ਸੌਂਦੇ ਹਾਂ, ਉਸ ਦੇ ਵਿਚਾਲੇ ਸਿਰਫ ਗਾਲਾਂ ਹੀ ਗਾਲਾਂ ਨੇ, ਜਾਂ ਖਾ ਰਹੇ ਹਾਂ, ਜਾਂ ਸੁਣ ਰਹੇ ਹਾਂ, ਜਾਂ ਕੱਢ ਰਹੇ ਹਾਂ, ਜਾਂ ਬੋਲ ਰਹੇ ਹਾਂ। ਕਿਉਂ ਕਿਉਂ ਇੰਨੀ ਅਸੀਂ ਪੰਜਾਬੀਆਂ ਨੇ ਆਦਤ ਵਿਗਾੜ ਲਈ ਕਿ ਅਸੀਂ ਹਰ ਸ਼ਬਦ ਦੇ ਵਿੱਚ ਗਾਲ ਵਰਤਣੀ ਹੀ ਵਰਤਣੀ ਹੈ? ਚਾਹੇ ਉਹ ਮਾਂ, ਭੈਣ, ਪਿਓ, ਰਿਸ਼ਤੇਦਾਰ ਕੋਈ ਹੋਵੇ, ਅਸੀਂ ਮਿੰਟ 'ਚ ਗਾਲ 'ਤੇ ਪਹੁੰਚ ਜਾਂਦੇ ਹਾਂ। ਕਿਉਂ ਪਹੁੰਚ ਜਾਂਦੇ ਹਾਂ? ਇੰਨਾ ਕਿਹੜਾ ਸਾਡੇ ਵਿੱਚ ਗੁੱਸਾ? ਜੇ ਗੁੱਸਾ ਹੈ ਤਾਂ ਕੌਮ ਵਾਲੇ ਪਾਸੇ ਕਿਉਂ ਨਹੀਂ ਲੱਗਦਾ ਤੁਹਾਡਾ ਗੁੱਸਾ? ਹਰ ਸ਼ਬਦ ਦੇ ਵਿੱਚ ਗਾਲ ਹੁੰਦੀ ਹੈ। ਇੱਕ ਸ਼ਬਦ ਸਾਲਾ ਤਾਂ ਅਸੀਂ ਜੋ ਰਿਸ਼ਤੇਦਾਰੀ ਸੀ ਉਹ ਵੀ ਅਸੀਂ ਗਾਲ ਬਣਾ ਰੱਖੀ ਹੈ। ਰਾਣਾ ਰਣਵੀਰ ਨੇ ਤਾਂ ਇੱਕ ਸਟੇਜ ਸ਼ੋਅ ਵੀ ਕੀਤਾ ਸੀ ਇਸੇ ਸ਼ਬਦ ਨੂੰ ਲੈ ਕੇ। ਤੁਸੀਂ ਆਪ ਕਦੇ ਕੋਈ ਸ਼ਬਦ ਪੂਰਾ ਬੋਲਿਆ? ਇੱਥੋਂ ਤੱਕ ਕਿ ਹੁਣ ਜੇ ਕਮੈਂਟਾਂ ਵਿੱਚ ਕਿਸੇ ਨੇ ਬੋਲਣਾ ਵੀ, ਉਹ ਵੀ ਗਾਲ ਤੋਂ ਬਗੈਰ ਨਹੀਂ ਕੱਢਦੇ। ਜੇ ਜਿਹਨੂੰ ਮੇਰੀ ਗੱਲ ਬੁਰੀ ਲੱਗਣੀ ਆ ਜਾਂ ਸੁਣਨਾ ਨਹੀਂ ਚਾਹੁੰਦੇ ਜਾਂ ਕਹਿਣਗੇ ਐਵੇਂ ਬਕਵਾਸ ਕਰਦਾ, ਉਹ ਵੀ ਬਿਨਾਂ ਗਾਲ ਤੋਂ ਕਮੈਂਟ ਨਹੀਂ ਕਰਨਗੇ। ਦੇਖ ਲਿਓ ਭਾਵੇਂ ਕਮੈਂਟ ਬਾਕਸ ਦੇ ਵਿੱਚ। ਪਰ ਇਹ ਗਲਤੀ ਕਿਹਦੀ ਆ? ਇਹ ਅਸੀਂ ਗਾਲਾਂ ਕੱਢਦੇ ਕਿਉਂ ਪਏ ਆ? ਕੀ ਅਸੀਂ ਬਿਨਾਂ ਗਾਲ ਤੋਂ ਇੱਕ ਵੀ ਸੈਂਟੈਂਸ ਪੂਰਾ ਬੋਲ ਨਹੀਂ ਸਕਦੇ? ਸ਼ਬਦ ਪੂਰੇ ਬੋਲ ਨਹੀਂ ਸਕਦੇ ਅਸੀਂ? ਮੈਂ ਉੱਥੇ ਗਿਆ, ਪਰ ਇਹ ਵੀ ਸ਼ਬਦ ਅੱਜ ਕੱਲ੍ਹ ਬਿਨਾਂ ਗਾਲ ਤੋਂ ਨਹੀਂ ਬਸ ਬੋਲਦੇ। ਜੇ ਕਿਸੇ ਨੂੰ ਨਿੰਦਣਾ ਅਸੀਂ ਤਾਂ ਗਾਲ ਕੱਢਦੇ ਹਾਂ, ਜਦ ਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਹੋਇਆ ਨਿੰਦੋ ਹੀ ਨਾ ਕਿਸੇ ਚੀਜ਼ ਨੂੰ। ਤਾਂ ਅਸੀਂ ਹੁੰਦੇ ਕੌਣ ਆ ਨਿੰਦਣ ਵਾਲੇ? ਜਾਂ ਤਾਂ ਅਸੀਂ ਆਪਣੇ ਆਪ 'ਚ ਸੌ ਪਰਸੈਂਟ ਪੂਰੇ ਪਰਪੱਕ ਹੋਈਏ, ਅਸੀਂ ਤਾਂ ਤਾਂ ਕਿਸੇ ਨੂੰ ਨਿੰਦੀਏ। ਜੇ ਕਿਸੇ ਦੇ ਪੈਸੇ, ਸਾਡੇ ਪੈਸੇ ਦੱਬੇ ਹੋਏ ਨੇ ਤਾਂ ਅਸੀਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਦੇ ਪੈਸੇ ਸਾਡੇ ਕੋਲ ਰਹਿ ਗਏ ਹੋਣਗੇ। ਕਹਿੰਦੇ ਆ ਨਾ ਕੁਦਰਤ ਆਪਣਾ ਇਨਸਾਫ ਇਸੇ ਜਗ੍ਹਾ 'ਤੇ ਕਰਦਾ ਵਾ, ਕੋਈ ਸਵਰਗ ਨਰਕ ਨਹੀਂ ਹੈ, ਜੋ ਕੁਛ ਹੈ ਇੱਥੇ ਹੀ ਹੁੰਦਾ ਵਾ। ਜੇਕਰ ਮਾਂ ਪਿਓ ਨੇ ਕੀਤੀ ਹੈ ਤਾਂ ਬੱਚੇ ਭੁਗਤਦੇ ਨੇ, ਤਾਂ ਇਹੀ ਹੈ।
ਤਾਂ ਇਹੀ ਤਾਂ ਸਾਡੀ ਮਾਂ ਬੋਲੀ ਨਾਲ ਹੋ ਰਿਹਾ, ਪੰਜਾਬੀ ਨਾਲ ਕਿਉਂ ਇੰਨਾ ਬਾਰ-ਬਾਰ ਰੌਲਾ ਲੈ ਪੈ ਰਿਹਾ? ਸਿਰਫ ਅਸੀਂ ਗਾਲਾਂ ਕੱਢਦੇ ਹਾਂ, ਇੰਨੀ ਕੁ ਬਦਨਾਮ ਕਰਤੀ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਕਿ ਲੋਕ ਬੋਲਣਾ ਵੀ ਨਹੀਂ ਚਾਹੁੰਦੇ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਸੇ ਲਈ ਬੋਲਣ ਨਹੀਂ ਦਿੰਦੇ, ਮਾਂ ਪਿਓ ਘਰਾਂ ਵਿੱਚ ਨਹੀਂ ਬੋਲਣ ਦਿੰਦੇ। ਕਲੇਸ਼ ਹੁੰਦਾ, ਲੜਾਈ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਹੀ ਅਸੀਂ ਗਾਲ ਤੋਂ ਕਰਦੇ ਹਾਂ। ਸਿੱਧਾ ਹੀ ਮਾਂ ਭੈਣ ਦੀ ਗਾਲ 'ਤੇ ਆਉਂਦੇ ਹਾਂ ਅਸੀਂ। ਕਿਉਂ ਆਉਂਦੇ ਹਾਂ ਜੀ? ਗੁਰੂ ਨਾਨਕ ਦੇਵ ਜੀ ਨੇ ਕਿਹਾ ਵਾ ਵੀ ਅਸੀਂ ਉਹਨੂੰ ਕਿਉਂ ਨਿੰਦਦੇ ਹਾਂ ਜਿਹਨੇ ਰਾਜੇ ਜੰਮੇ ਨੇ, ਤੇ ਅਸੀਂ ਜਦੋਂ ਗੁੱਸਾ ਆਉਂਦਾ ਸਭ ਤੋਂ ਪਹਿਲਾਂ ਨਿੰਦਦੇ ਹੀ ਮਾਂ ਭੈਣ ਨੂੰ ਆ। ਜੇਕਰ ਅਸੀਂ ਹਰ ਚੀਜ਼ 'ਚ ਗਾਲ ਕੱਢਾਂਗੇ ਤਾਂ ਸਾਡੀ ਪੰਜਾਬੀ ਬੋਲੀ ਕਿਸੇ ਨੇ ਬੋਲਣ ਥੋੜ੍ਹੀ ਦੇਣੀ ਹੈ। ਜਿਹੜੇ ਪ੍ਰਵਾਸੀ ਨੇ ਨਾ, ਜਾਂ ਹੋਰ ਸੂਬਿਆਂ ਤੋਂ ਆਏ ਹੋਏ ਪੰਜਾਬ 'ਚ ਰਹਿ ਰਹੇ ਨੇ ਦਸ ਦਸ ਵੀਹ ਵੀਹ ਸਾਲਾਂ ਤੋਂ, ਉਹਨਾਂ ਦੇ ਬੱਚੇ ਇੱਥੇ ਜੰਮੇ ਨੇ, ਇੱਥੇ ਪੜ੍ਹੇ ਨੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਰਹੇ ਨੇ, ਫ੍ਰੀ 'ਚ ਪੜ੍ਹਦੇ ਨੇ, ਖਾਣਾ ਪੀਣਾ ਉਹਨਾਂ ਨੂੰ ਆਉਂਦਾ, ਉਹ ਪੰਜਾਬੀ ਬੋਲਣਾ ਸਿੱਖ ਗਏ ਨੇ। ਅਤੇ ਕਈ ਵਾਰੀ ਤਾਂ ਜਿਹੜੇ ਪੰਜਾਬੀ ਇੱਥੋਂ ਦੇ ਪੱਕੇ ਜੰਮੇ ਪਲੇ ਹੋਏ ਨੇ, ਜਿਨ੍ਹਾਂ ਦੀਆਂ ਪੁਸ਼ਤਾਂ ਇੱਥੇ ਰਹਿ ਰਹੀਆਂ, ਉਹਨਾਂ ਤੋਂ ਸਾਫ਼ ਪੰਜਾਬੀ ਬੋਲ ਜਾਂਦੇ ਨੇ ਪ੍ਰਵਾਸੀਆਂ ਦੇ ਬੱਚੇ, ਅਤੇ ਸਾਡੇ ਵਾਲੇ ਹਿੰਦੀ ਦੇ ਮਗਰ ਪਏ ਹੁੰਦੇ ਨੇ ਵੀ ਅਸੀਂ ਤਾਂ ਹਿੰਦੀ ਦੇ ਸ਼ਬਦ ਬੋਲਣੇ ਆ, ਹਮ ਯਹਾਂ ਜਾਏਂਗੇ, ਹਮ ਵਹਾਂ ਜਾਏਂਗੇ, ਯੇ ਖਾਣਾ ਵੋ ਖਾਣਾ। ਬੱਚਿਆਂ ਦੀ ਆਦਤਾਂ ਤਾਂ ਅਸੀਂ ਵਿਗਾੜਦੇ ਹੀ ਵਿਗਾੜਦੇ ਹਾਂ, ਪਰ ਉਸ ਤੋਂ ਪਹਿਲਾਂ ਅਸੀਂ ਆਪ ਤਾਂ ਸੁਧਰੀਏ ਤਾਂ ਹੀ ਬੱਚੇ ਸੁਧਰਨਗੇ। ਅਸੀਂ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਾਂਗੇ ਤਾਂ ਜੋ ਮਾਂ ਬੋਲੀ ਹੈ ਸਾਡੀ ਪੰਜਾਬੀ, ਉਹ ਸਾਨੂੰ ਸਤਿਕਾਰ ਦੇਵੇਗੀ। ਜਦ ਅਸੀਂ ਉਹਨੂੰ ਹੀ ਨਿੰਦੀ ਜਾਂਦੇ ਹਾਂ ਤਾਂ ਉਹ ਸਾਡੇ ਨਾਲ ਕਿੱਥੋਂ ਰਹੇਗੀ? ਹਮੇਸ਼ਾ ਗੱਲ ਇਹ ਹੁੰਦੀ ਹੈ ਕਿ ਪੰਜਾਬੀ ਬੋਲੀ ਨੂੰ ਸਕੂਲਾਂ 'ਚ ਪੜ੍ਹਾਇਆ ਨਹੀਂ ਜਾਂਦਾ ਜੀ। ਕਿਉਂ ਪੜ੍ਹਾਉਣ? ਗਾਲਾਂ ਤਾਂ ਤੁਸੀਂ ਹਰ ਸ਼ਬਦ 'ਤੇ ਕੱਢਦੇ ਆ, ਤਾਂ ਉਹਨਾਂ ਨੂੰ ਵੀ ਡਰ ਹੈ ਕਿ ਬੱਚਾ ਕਿਤੇ ਗਾਲ ਹੀ ਨਾ ਕੱਢ ਦੇ। ਹੁਣੇ ਕਿਤੇ ਦੋ ਜਗ੍ਹਾ ਲੜਾਈ ਹੋ ਜਾਵੇ ਜਾਂ ਕਮੈਂਟਾਂ 'ਚ ਹੀ ਗਾਲ ਹੋ ਲੜਾਈ ਹੋ ਜਾਵੇ ਤਾਂ ਅਸੀਂ ਗਾਲਾਂ 'ਤੇ ਉਤਰ ਆਉਂਦੇ ਹਾਂ। ਪੰਜਾਬੀ ਦਾ ਸ਼ਬਦ ਪੂਰਾ ਲਿਖ ਕੇ ਤਾਂ ਦੇਖਿਆ ਕਦੇ ਤੁਸੀਂ? ਕੋਈ ਇੱਕ ਸੈਂਟੈਂਸ ਪੂਰਾ ਆ, ਚਾਹੇ ਆਪਣਾ ਨਾਮ, ਮੇਰਾ ਨਾਮ ਰਵਿੰਦਰ ਸਿੰਘ ਬੱਦਨ ਹੈ, ਕਦੇ ਲਿਖ ਕੇ ਤਾਂ ਦੇਖੋ। ਲਿਖ ਕੇ ਹੀ ਨਹੀਂ ਦੇਖਦੇ ਅਸੀਂ ਆਪਣਾ ਨਾਮ। ਸਾਨੂੰ ਨਹੀਂ ਲਿਖਣਾ ਆਉਂਦਾ, ਬੱਚਿਆਂ ਨੂੰ ਕਿੱਥੋਂ ਲਿਖਣਾ ਆਵੇਗਾ? ਤਾਂ ਸੋਚੋ, ਸਮਝੋ। ਇੱਦਾਂ ਨਹੀਂ ਅਸੀਂ ਸੋਸ਼ਲ ਮੀਡੀਆ 'ਤੇ ਬੈਠ ਕੇ ਨਾਅਰੇ ਲਾਈ ਜਾਈਏ ਕਿ ਹਾਂ ਪੰਜਾਬੀ ਬਚਾਓ, ਪੰਜਾਬੀ ਬਚਾਓ। ਪੰਜਾਬੀ ਬਚਾਉਣ ਲਈ ਘਰੋਂ ਤਾਂ ਨਿਕਲੋ, ਘਰੇ ਤਾਂ ਪਹਿਲਾਂ ਉਹਨੂੰ ਉਹਨੂੰ ਸਾਫ਼ ਕਰੋ ਤੁਸੀਂ, ਆਪਣੀ ਭਾਸ਼ਾ ਤਾਂ ਸੁਧਾਰੋ ਪਹਿਲਾਂ, ਬੋਲਣ ਦਾ ਲਹਿਜਾ ਬਦਲੋ, ਤਰੀਕਾ ਬਦਲੋ ਤੁਸੀਂ, ਗਾਲਾਂ ਤਾਂ ਛੱਡੋ ਘੱਟੋ ਘੱਟ ਤੁਸੀਂ। ਤਾਂ ਇਹ ਚੀਜ਼ਾਂ ਸੋਚਣ ਦੀ ਲੋੜ ਹੈ, ਸੋਚਣੀਆਂ ਪੈਣਗੀਆਂ। ਬਕਵਾਸ ਲੱਗਦੀ ਹੈ ਪਰ ਸੁਣੋ ਫਿਰ ਵੀ, ਪਤਾ ਤਾਂ ਲੱਗੇ ਤੁਹਾਨੂੰ। ਗੁੱਸਾ ਆਉਂਦਾ ਆਵੇ ਤਾਂ ਸਹੀ। ਸਿਰਫ ਅਸੀਂ ਦੂਜਿਆਂ ਦੇ ਸਿਰ ਉੱਤੇ ਸਿੱਟਣ ਦੀ ਗੱਲ ਕਿਉਂ ਕਰਦੇ ਹਾਂ? ਅਸੀਂ ਆਪ ਕਿਉਂ ਨਹੀਂ ਇਸ ਚੀਜ਼ ਨੂੰ ਅਪਣਾਉਂਦੇ? ਜਦੋਂ ਅਸੀਂ ਬਿਨਾਂ ਗਾਲ ਤੋਂ ਗੱਲ ਕਰਨੀ ਸ਼ੁਰੂ ਕਰ ਦਾਂਗੇ ਨਾ, ਤਾਂ ਅਸੀਂ ਬੱਚਿਆਂ ਦੇ ਨਾਲ ਵੀ ਗੱਲ ਕਰਨ ਲੱਗ ਜਾਂਗੇ। ਅੱਧੇ ਤੋਂ ਵੱਧ ਤਾਂ ਅਸੀਂ ਬੱਚਿਆਂ ਨਾਲ ਗੱਲ ਤਾਂ ਨਹੀਂ ਕਰਦੇ ਕਿਤੇ ਅਸੀਂ ਬੋਲਦੇ ਬੋਲਦੇ ਗਾਲ ਹੀ ਨਾ ਕੱਢ ਜਾਈਏ, ਬੱਚੇ ਨੇ ਵੀ ਸਿੱਖ ਲੈਣੀ ਆ। ਅੱਜ ਕੱਲ੍ਹ ਤਾਂ ਪਰਿਵਾਰ ਅਜਿਹੇ ਨੇ, ਪਿਓ ਹੀ ਅਜਿਹੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਗਾਲਾਂ ਸਿਖਾਉਂਦੇ ਨੇ ਵੀ ਆਹ ਬਹੁਤ ਕੂਲ ਲੱਗਦਾ ਜੀ। ਇਹ 'ਚ ਕਿਹੜੀ ਕੂਲ ਵਾਲੀ ਗੱਲ ਆ ਵੀ ਗਾਲਾਂ ਕੱਢਣੀਆਂ? ਕੱਲ੍ਹ ਨੂੰ ਵੱਡੇ ਹੋ ਕੇ ਮਾਂ ਪਿਓ ਨੂੰ ਗਾਲਾਂ ਕੱਢਦੇ ਆ, ਫਿਰ ਕਹਿੰਦੇ ਜੀ ਇਹ ਤਾਂ ਹੱਥੋਂ ਨਿਕਲ ਗਿਆ। ਹੱਥੋਂ ਤਾਂ ਤੁਸੀਂ ਕੱਢਿਆ। ਜਦ ਆਪ ਗਾਲਾਂ ਕੱਢਦੇ ਹੋ ਤਾਂ ਬੱਚੇ ਕਿਉਂ ਨਾ ਕੱਢਣ?
ਇਸੇ ਨਾਲ ਪੰਜਾਬੀ ਭਾਸ਼ਾ ਸਾਡੀ ਵਿਗੜ ਰਹੀ ਹੈ। ਵਿਦੇਸ਼ਾਂ ਵਿੱਚ ਬੈਠੇ ਹੋਏ ਨੌਜਵਾਨ ਜਿਹੜੇ ਉੱਥੋਂ ਦੇ ਜੰਮਪਲ ਨੇ, ਜਦੋਂ ਉਹਨਾਂ ਦੇ ਘਰਾਂ 'ਚ ਪੰਜਾਬੀ ਨਾਲ ਗੱਲਬਾਤ ਹੁੰਦੀ ਹੈ ਨਾ, ਉਹ ਸਾਡੇ ਤੋਂ ਸਾਫ਼ ਸ਼ਬਦ, ਪੂਰਾ ਸ਼ਬਦ ਬੋਲਦੇ ਨੇ, ਤੇ ਅਸੀਂ ਇੱਥੋਂ ਦੇ ਹੋ ਕੇ ਵੀ ਅਸੀਂ ਉਹਦਾ ਸਤਿਕਾਰ ਨਹੀਂ ਕਰ ਪਾ ਰਹੇ, ਤੇ ਪੰਜਾਬੀ ਮਾਂ ਬੋਲੀ ਨੇ ਸਾਨੂੰ ਸਤਿਕਾਰ ਕੀ ਦੇਣਾ। ਇਸ ਲਈ ਇਹ ਸੋਚੋ ਕਿ ਗਾਲਾਂ ਤੋਂ ਬਗੈਰ ਪੰਜਾਬੀ ਬੋਲਣੀ ਸ਼ੁਰੂ ਕਰੋ। ਜਦੋਂ ਗਾਲਾਂ ਬੰਦ ਹੋਣਗੀਆਂ, ਗੁੱਸਾ ਬੰਦ ਹੋਵੇਗਾ, ਪੰਜਾਬੀ ਮਾਂ ਬੋਲੀ ਸਾਫ਼ ਸ਼ਬਦਾਂ ਵਿੱਚ ਬੋਲਾਂਗੇ, ਸਾਫ਼ ਸ਼ਬਦਾਂ ਵਿੱਚ ਅਸੀਂ ਇੱਕ ਸੈਂਟੈਂਸ ਪੂਰਾ ਬੋਲਾਂਗੇ, ਬੱਚਿਆਂ ਤੇ ਉਸ ਦਾ ਚੰਗਾ ਪ੍ਰਭਾਵ ਪਵੇਗਾ, ਬੱਚੇ ਸਾਫ਼ ਬੋਲਣਗੇ, ਆਲਾ ਦੁਆਲਾ ਸਾਫ਼ ਹੋਣ ਲੱਗੂਗਾ, ਆਲੇ ਦੁਆਲੇ 'ਚ ਗੱਲ ਹੋਏਗੀ ਕਿ ਪੰਜਾਬੀ ਬਹੁਤ ਸਾਫ਼ ਬੋਲਦੇ ਨੇ, ਤਾਂ ਸਕੂਲਾਂ ਵਿੱਚ ਵੀ ਇਸ ਦਾ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਇਸ ਲਈ ਆਪਣੇ ਘਰੋਂ ਸ਼ੁਰੂਆਤ ਕਰੋ, ਕੋਸ਼ਿਸ਼ ਕਰੋ ਕਿ ਬਿਨਾਂ ਗਾਲਾਂ ਤੋਂ ਪੰਜਾਬੀ ਬੋਲਣ ਦੀ ਅਸੀਂ ਕੋਸ਼ਿਸ਼ ਕਰੀਏ। ਜਦੋਂ ਬਿਨਾਂ ਗਾਲਾਂ ਤੋਂ ਪੰਜਾਬੀ ਬੋਲੋਗੇ ਨਾ, ਤੁਹਾਨੂੰ ਪੰਜਾਬੀ ਤੋਂ ਵੱਧ ਮਿੱਠੀ ਜ਼ੁਬਾਨ ਕੋਈ ਹੋਰ ਲੱਗਣੀ ਨਹੀਂ ਹੈ। ਸਿਰਫ ਪੰਜਾਬੀ ਰੂੜ ਇਸੇ ਲਈ ਲੱਗਦੀ ਹੈ ਕਿਉਂਕਿ ਅਸੀਂ ਗਾਲਾਂ ਕੱਢ ਦਿੰਦੇ ਹਾਂ, ਓਏ ਇੱਧਰ ਆ, ਇਹ ਸ਼ਬਦ ਬੋਲਦੇ ਹਾਂ, ਗਾਲਾਂ ਕੱਢਦੇ ਹਾਂ ਅਸੀਂ। ਜਦੋਂ ਤੁਸੀਂ ਪੂਰੇ ਰਿਸ਼ਤੇਦਾਰੀਆਂ ਨੂੰ ਪੂਰਾ ਬੋਲੋਗੇ ਨਾ, ਇਹ ਤੁਹਾਡੇ ਦਾਦਾ ਜੀ ਨੇ, ਦਾਦੀ ਜੀ ਨੇ, ਨਾਨੀ ਜੀ ਹੈ, ਨਾਨਾ ਜੀ ਹੈ, ਚਾਚਾ ਜੀ ਹੈ, ਤਾਇਆ ਜੀ ਹੈ, ਮਾਮਾ ਜੀ ਹੈ, ਫੁੱਫੜ ਜੀ ਹੈ, ਭੂਆ ਜੀ ਹੈ। ਅੱਜ ਕੱਲ੍ਹ ਤਾਂ ਬਣਾ ਹੀ ਇਹ ਰੱਖਿਆ ਵਾ, ਤਾਊ, ਚਾਚੂ, ਮਾਮੂ, ਭੂਈ, ਫੁੱਫੂ, ਦਾਦੂ। ਜਦ ਰਿਸ਼ਤੇਦਾਰੀਆਂ ਤੁਸੀਂ ਆਪ ਹੀ ਖਰਾਬ ਕਰ ਰਹੀਆਂ, ਤਾਂ ਬੱਚਿਆਂ ਤੋਂ ਤੁਸੀਂ ਕੀ ਇਹ ਰੱਖੋਗੇ ਕਿ ਬੱਚੇ ਅੱਗੇ ਜਾ ਕੇ ਪੰਜਾਬੀ ਮਾਂ ਬੋਲੀ ਤੇ ਰਿਸ਼ਤੇਦਾਰੀਆਂ ਨੂੰ ਸੰਭਾਲਣ? ਸੋਚੋ, ਵਿਚਾਰ ਕਰੋ, ਘਰ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੋ। ਸ਼ੁਰੂਆਤ ਇਹ ਕਰੋ ਕਿ ਪੰਜਾਬੀ ਬੋਲੀ ਸਾਫ਼ ਸੁਥਰੀ, ਬਿਨਾਂ ਗਾਲ ਤੋਂ, ਪੂਰੇ ਸ਼ਬਦਾਂ ਨਾਲ ਬੋਲੀ ਜਾਵੇ, ਤੇ ਇਸ ਦਾ ਅਸਰ ਵੀ ਤੁਹਾਨੂੰ ਬਹੁਤ ਜਲਦੀ ਮਿਲਣ ਲੱਗ ਜਾਏਗਾ। ਜ਼ਰੂਰ ਦਿੱਕਤ ਹੁੰਦੀ ਹੈ ਬੋਲਣ ਲੱਗੇ, ਕਿਉਂਕਿ ਜਿਹੜੀ ਆਦਤ ਹੁੰਦੀ ਹੈ ਉਹ ਬਹੁਤ ਹੌਲੀ ਛੁੱਟਦੀ ਹੈ, ਪਰ ਸ਼ੁਰੂਆਤ ਕਦੋਂ ਕਰੋਗੇ, ਸ਼ੁਰੂਆਤ ਕਰਨ ਦੇ ਨਾਲ ਹੀ ਇਸ ਦੇ ਨਤੀਜੇ ਆਉਣੇ ਵੀ ਸ਼ੁਰੂ ਹੋ ਜਾਣਗੇ। ਇਸ ਲਈ ਅਪੀਲ, ਬੇਨਤੀ, ਹੱਥ ਜੋੜ ਕੇ ਬੇਨਤੀ, ਜਿਵੇਂ ਤੁਸੀਂ ਮਰਜ਼ੀ ਮੰਨੋ, ਜੇ ਗੁੱਸਾ ਲੱਗਦਾ ਤਾਂ ਵੀ ਲੱਗੇ, ਪਰ ਇਸ ਦੀ ਸ਼ੁਰੂਆਤ ਜ਼ਰੂਰ ਕਰੋ। ਧੰਨਵਾਦ।